ਅੱਜ ਵੀ ਪ੍ਰੇਰਨਾਦਾਇਕ ਹੈ Shaheed Udham Singh ਦੀ ਕੁਰਬਾਨੀ। ਅੰਮ੍ਰਿਤਸਰ ਦੀ ਵਿਰਾਸਤ ਬਹੁਤ ਅਮੀਰ ਅਤੇ ਬਖਸ਼ਿਸ਼ਾਂ ਭਰਪੂਰ ਹੈ। ਜਿੱਥੇ ਅੰਮ੍ਰਿਤਸਰ ਦੀ ਵਿਰਾਸਤ ਪਵਿੱਤਰ ਧਾਰਮਿਕ ਸਥਾਨ ਹਰਮੰਦਰ ਸਾਹਿਬ ਦੇ ਰਾਹੀਂ ਸਰਬੱਤ ਦੇ ਭਲੇ ਲਈ ਪ੍ਰੇਰਨਾ ਪ੍ਰਦਾਨ ਕਰਦੀ ਹੈ, ਉੱਥੇ ਨਾਲ ਹੀ ਜਲ੍ਹਿਆਂਵਾਲੇ ਬਾਗ ਦੇ ਸਾਕੇ ਰਾਹੀਂ ਅਣਖਮਈ ਜੀਵਨ ਜਿਉਣ ਦੀ ਚੇਤਨਾ ਵੀ ਦਿੰਦੀ ਹੈ। ਇਸ ਅਣਖ ਭਰਪੂਰ ਸਾਕੇ ਵਿੱਚੋਂ ਹੀ ਸਾਡੇ ਮਹਾਨ ਸ਼ਹੀਦ, ਸ਼ਹੀਦ ਸਰਦਾਰ ਊਧਮ ਸਿੰਘ ਪੈਦਾ ਹੁੰਦਾ ਹੈ, ਜਿਸ ਦੀ ਸ਼ਹਾਦਤ ਨੂੰ ਅੱਜ ਅਸੀਂ ਸਿਜਦਾ ਕਰ ਰਹੇ ਹਾਂ। ਊਧਮ ਸਿੰਘ ਪੰਜਾਬੀਆਂ ਦਾ ਉਹ ਮਹਾਨ ਸ਼ਹੀਦ ਹੈ ਜਿਸ ਦਾ ਨਾਂ ਭਾਰਤ ਦੇ ਇਤਿਹਾਸ ਵਿੱਚ ਸਦਾ ਲਈ ਸੁਨਹਿਰੀ ਅੱਖਰਾਂ 'ਚ ਲਿਆ ਗਿਆ ਹੈ। ਉਹ ਨਾ ਸਿਰਫ ਇੱਕ ਇਨਕਲਾਬੀ ਸੀ, ਬਲਕਿ ਉਹ ਇੱਕ ਸੰਕਲਪ, ਸੋਚ ਅਤੇ ਅਟੁੱਟ ਹੌਸਲੇ ਦਾ ਪ੍ਰਤੀਕ ਸੀ। ਉਹ ਇੱਕ ਅਜਿਹੀ ਸ਼ਖਸੀਅਤ ਸੀ ਜਿਸ ਨੇ ਆਪਣੀ ਜ਼ਿੰਦਗੀ ਦੇ ਹਰ ਪਲ ਨੂੰ ਕੌਮ ਦੇ ਨਾਂ ਕੀਤਾ ਅਤੇ ਆਖਰਕਾਰ ਆਪਣਾ ਸਿਰ ਧਰਮ ਤੇ ਇਨਸਾਫ ਵਾਸਤੇ ਕੁਰਬਾਨ ਕਰ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ ਤੋਂ ਬਾਅਦ Shaheed Udham Singh ਹੀ ਹੈ ਜਿਸ ਨੂੰ ਸ਼ਹੀਦ ਆਜ਼ਮ ਲਕਬ ਨਾਲ ਨਿਵਾਜ਼ਿਆ ਗਿਆ। ਊਧਮ ਸਿੰਘ ਦਾ ਜਨਮ 26 ਦਸੰਬਰ 1899 ਨੂੰ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਕਸਬਾ ਸੁਨਾਮ ਵਿਖੇ ਹੋਇਆ ਸੀ। ਊਧਮ ਸਿੰਘ ਦਾ ਪਹਿਲਾ ਨਾਂ ਸ਼ੇਰ ਸਿੰਘ ਸੀ ਅਤੇ ਉਹ ਛੋਟੀ ਉਮਰ ਵਿੱਚ ਹੀ ਅਨਾਥ ਹੋ ਗਏ ਸਨ। ਊਧਮ ਸਿੰਘ ਦਾ ਮੁੱਢਲਾ ਜੀਵਨ ਕਠਿਨਾਈਆਂ ਅਤੇ ਸੰਘਰਸ਼ ਭਰਿਆ ਰਿਹਾ ਸੀ। ਉਸ ਨੂੰ ਅਤੇ ਉਸ ਦੇ ਵੱਡੇ ਭਰਾ ਨੂੰ 1907 ਵਿੱਚ ਅੰਮ੍ਰਿਤਸਰ ਦੇ ਕੇਂਦਰੀ ਖਾਲਸਾ ਅਨਾਥ ਆਸ਼ਰਮ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਨੂੰ ਅਨਾਥ ਆਸ਼ਰਮ ਵਿੱਚ ਅੰਮ੍ਰਿਤ ਛਕਾਇਆ ਅਤੇ ਸ਼ੇਰ ਸਿੰਘ ਦਾ ਨਾਂ ਊਧਮ ਸਿੰਘ ਰੱਖਿਆ ਗਿਆ। 1917 ਵਿੱਚ ਊਧਮ ਸਿੰਘ ਦਾ ਭਰਾ, ਜੋ ਅਨਾਥ ਆਸ਼ਰਮ 'ਚ ਉਸ ਦੇ ਨਾਲ ਹੀ ਰਹਿ ਰਿਹਾ ਸੀ, ਉਸ ਦੀ ਬਿਮਾਰੀ ਨਾਲ ਮੌਤ ਹੋ ਗਈ। 1918 ਵਿੱਚ ਆਪਣੀ 10ਵੀਂ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਉਸਨੇ 1919 ਵਿੱਚ ਅਨਾਥ ਆਸ਼ਰਮ ਛੱਡ ਦਿੱਤਾ। ਊਧਮ ਸਿੰਘ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਮੋੜ 13 ਅਪ੍ਰੈਲ 1919 ਨੂੰ ਆਇਆ, ਜਦ ਜਲ੍ਹਿਆਂਵਾਲੇ ਬਾਗ ਵਿੱਚ ਨਿਰਦੋਸ਼ ਹਿੰਦੁਸਤਾਨੀਆਂ ਨੂੰ General Dyer ਦੇ ਹੁਕਮ ਤੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਹਮਲੇ ਦੇ ਸਮੇਂ ਊਧਮ ਸਿੰਘ ਉੱਥੇ ਮੌਜੂਦ ਸਨ, ਜਿਸ ਅਨੁਸਾਰ ਦੋ ਤਰ੍ਹਾਂ ਦੇ ਵਿਚਾਰ ਮਿਲਦੇ ਹਨ। ਇੱਕ ਖੋਜ ਅਨੁਸਾਰ ਊਧਮ ਸਿੰਘ ਬਾਹਰ ਆਪਣੀ ਕਿਰਤ ਕਮਾਈ ਲਈ ਕੁਝ ਵੇਚ ਰਿਹਾ ਸੀ ਅਤੇ ਦੂਜੇ ਵਿਚਾਰ ਅਨੁਸਾਰ ਊਧਮ ਸਿੰਘ ਉੱਥੇ ਮੌਜੂਦਾ ਲੋਕਾਂ ਨੂੰ ਪਾਣੀ ਪਿਆ ਰਿਹਾ ਸੀ। ਇਸ ਕਤਲੇਆਮ ਦਾ ਊਧਮ ਸਿੰਘ ਤੇ ਡੂੰਘਾ ਪ੍ਰਭਾਵ ਪੈਣਾ ਸੁਭਾਵਿਕ ਸੀ ਅਤੇ ਉਸ ਸਮੇਂ ਹੀ ਊਧਮ ਸਿੰਘ ਨੇ ਕਤਲੇਆਮ ਦੇ ਦੋਸ਼ੀਆਂ ਤੋਂ ਬਦਲਾ ਲੈਣ ਦੀ ਸਹੁੰ ਖਾਧੀ, ਜਿਸ ਕਾਰਨ ਉਹ ਇਨਕਲਾਬੀ ਸਰਗਰਮੀਆਂ ਵਿੱਚ ਸ਼ਾਮਲ ਹੋ ਗਿਆ। ਉਸਨੇ ਭਾਰਤੀ ਇਨਕਲਾਬੀਆਂ ਨੂੰ ਮਿਲਣਾ ਅਤੇ ਇਨਕਲਾਬੀ ਸਾਹਿਤ ਪੜ੍ਹਨਾ ਸ਼ੁਰੂ ਕੀਤਾ। ਉਹ ਭਾਰਤੀ ਆਜ਼ਾਦੀ ਅੰਦੋਲਨ ਦੇ ਨਾਇਕ ਸਰਦਾਰ ਭਗਤ ਸਿੰਘ ਤੋਂ ਵੀ ਪ੍ਰੇਰਿਤ ਸੀ। ਜਲ੍ਹਿਆਂਵਾਲੇ ਬਾਗ ਦਾ ਬਦਲਾ ਲੈਣ ਦੀ ਆਪਣੀ ਸਹੁੰ ਨੂੰ ਪੂਰਾ ਕਰਨ ਲਈ 1933 ਵਿੱਚ ਲਾਹੌਰ ਜਾ ਕੇ ਉਸਨੇ ਇੱਕ ਪਾਸਪੋਰਟ ਪ੍ਰਾਪਤ ਕੀਤਾ ਅਤੇ ਲੰਡਨ ਚਲਾ ਗਿਆ। ਇੱਥੇ ਊਧਮ ਸਿੰਘ ਨੇ ਆਪਣਾ ਨਾਂ ਰਾਮ ਮੁਹੰਮਦ ਸਿੰਘ ਆਜ਼ਾਦ ਰੱਖ ਲਿਆ। ਊਧਮ ਸਿੰਘ ਨੇ ਲੰਮੇ ਸਮੇਂ ਤੱਕ ਆਪਣੇ ਮਨ ਦੀ ਅੱਗ ਨੂੰ ਆਪਣੇ ਅੰਦਰ ਸੰਭਾਲਿਆ। ਉਸਨੇ ਅਨੇਕ ਰੂਪ ਬਦਲੇ ਅਤੇ ਅਖੀਰ ਲੰਡਨ 'ਚ 13 ਮਾਰਚ 1940 ਨੂੰ ਕੈਕਸਟਨ ਹਾਲ ਵਿੱਚ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਜਲ੍ਹਿਆਂਵਾਲੇ ਬਾਗ ਦੇ ਸ਼ਹੀਦਾਂ ਦਾ ਬਦਲਾ ਲੈ ਲਿਆ। ਇਹ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਇਹ ਤਾਂ ਇਨਸਾਫ ਅਤੇ ਇਤਿਹਾਸ ਦੇ ਨਿਆਂ ਲਈ ਇੱਕ ਇਨਕਲਾਬੀ ਜਵਾਬ ਸੀ। ਊਧਮ ਸਿੰਘ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾਈ। ਉਸਨੇ ਇਹ ਸਜ਼ਾ ਹੱਸ ਕੇ ਸਵੀਕਾਰ ਕੀਤੀ।
31 ਜੁਲਾਈ 1940 ਨੂੰ ਉਸ ਨੂੰ ਲੰਡਨ ਦੀ ਜੇਲ੍ਹ 'ਚ ਫਾਂਸੀ ਦਿੱਤੀ ਗਈ। 1974 ਵਿੱਚ ਉਸ ਦੀਆਂ ਅਸਥੀਆਂ ਨੂੰ ਭਾਰਤ ਲਿਆ ਕੇ ਉਹਨਾਂ ਦਾ ਸਨਮਾਨ ਨਾਲ ਸੰਸਕਾਰ ਕੀਤਾ ਗਿਆ। ਉੱਥੇ ਪੁਲਿਸ ਨੂੰ ਦਿੱਤੇ ਆਪਣੇ ਬਿਆਨ ਵਿੱਚ ਸ਼ਹੀਦ ਊਧਮ ਸਿੰਘ ਨੇ ਕਿਹਾ ਕਿ ਉਸ ਦਾ ਨਾਂ ਰਾਮ ਮੁਹੰਮਦ ਸਿੰਘ ਆਜ਼ਾਦ ਹੈ। ਇਸ ਅਪਣਾਏ ਗਏ ਨਾਂ ਦੇ ਪਹਿਲੇ ਤਿੰਨ ਸ਼ਬਦ ਭਾਰਤ ਦੇ ਤਿੰਨ ਪ੍ਰਮੁੱਖ ਧਰਮਾਂ ਕਰਮਵਾਰ ਹਿੰਦੂ, ਇਸਲਾਮ ਅਤੇ ਸਿੱਖ ਧਰਮ ਨੂੰ ਦਰਸਾਉਂਦੇ ਹਨ ਅਤੇ ਆਜ਼ਾਦ ਸ਼ਬਦ ਉਸ ਦੇ ਬਸਤੀਵਾਦੀ ਵਿਰੋਧੀ ਵਿਸ਼ਵਾਸ ਲਈ ਸੀ। ਊਧਮ ਸਿੰਘ ਨੂੰ ਲੰਡਨ ਦੀ ਬ੍ਰਿਕਸਟਨ ਜੇਲ੍ਹ ਵਿੱਚ ਰੱਖਿਆ ਗਿਆ ਸੀ। 4 ਜੂਨ 1940 ਨੂੰ Central Criminal Court Old Bailey ਵਿੱਚ ਸ਼ੁਰੂ ਹੋਏ ਆਪਣੇ ਮੁਕੱਦਮੇ ਦੌਰਾਨ ਉਸਨੇ 42 ਦਿਨਾਂ ਲਈ ਵਰਤ ਰੱਖਿਆ। ਉਸ ਦਾ ਬਚਾਅ ਵੀ ਕੇ ਕ੍ਰਿਸ਼ਨਾ ਮੈਨਨ ਅਤੇ ਸੈਂਟ ਜੌਨ ਹਚਨਸਨ ਦੁਆਰਾ ਕੀਤਾ ਗਿਆ ਸੀ, ਜਦਕਿ ਮੁਕੱਦਮਾ ਜੇ ਬੀ ਮੈਕਕੂਲਰ ਦੁਆਰਾ ਪੇਸ਼ ਕੀਤਾ ਗਿਆ ਸੀ। ਮੁਕੱਦਮੇ ਤੋਂ ਬਾਅਦ ਕੇਂਦਰੀ ਅਪਰਾਧਿਕ ਅਦਾਲਤ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਤੇ ਉਸ ਨੂੰ 31 ਜੁਲਾਈ 1940 ਨੂੰ ਲੰਡਨ ਦੀ ਪੈਟਨਵਿਲ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਜੱਜ ਦੁਆਰਾ ਸਜ਼ਾ ਸੁਣਾਉਣ ਤੋਂ ਬਾਅਦ ਸ਼ਹੀਦ ਊਧਮ ਸਿੰਘ ਨੇ ਇੱਕ ਭਾਸ਼ਣ ਦਿੱਤਾ ਸੀ, ਜਿਸ ਵਿੱਚ ਕਿਹਾ ਸੀ, "ਮੈਂ ਮਰਨ ਤੋਂ ਨਹੀਂ ਡਰਦਾ, ਮੈਨੂੰ ਮਰਨ ਤੇ ਮਾਣ ਹੈ। ਮੈਨੂੰ ਉਮੀਦ ਹੈ ਕਿ ਜਦੋਂ ਮੈਂ ਚਲਾ ਜਾਵਾਂਗਾ ਤਾਂ ਆਪਣੀ ਜਨਮ ਭੂਮੀ ਨੂੰ ਆਜ਼ਾਦ ਕਰਵਾਉਣ ਲਈ ਮੇਰੀ ਜਗ੍ਹਾ ਤੇ ਮੇਰੇ ਹਜ਼ਾਰਾਂ ਦੇਸ਼ ਵਾਸੀ ਤੁਹਾਨੂੰ ਗੰਦੇ ਕੁੱਤਿਆਂ ਨੂੰ ਬਾਹਰ ਕੱਢਣ ਲਈ ਆਉਣਗੇ ਤੇ ਮੇਰੇ ਦੇਸ਼ ਨੂੰ ਆਜ਼ਾਦ ਕਰਵਾਉਣਗੇ।" ਅਦਾਲਤ ਵਿੱਚ ਉਸ ਦੀ ਬਹਾਦਰੀ, ਰਹਿਮ ਦੀ ਭੀਖ ਮੰਗਣ ਤੋਂ ਇਨਕਾਰ ਅਤੇ ਜਿਸ ਦਲੇਰੀ ਨਾਲ ਉਸਨੇ ਮੌਤ ਨੂੰ ਗਲੇ ਲਗਾਇਆ, ਉਸਨੇ ਉਸ ਨੂੰ ਭਾਰਤੀ ਆਜ਼ਾਦੀ ਅੰਦੋਲਨ ਦਾ ਨਾਇਕ ਬਣਾ ਦਿੱਤਾ। ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਅੱਜ ਜਦ ਅਸੀਂ 2025 ਵਿੱਚ ਮਹਾਨ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਤਾਂ ਅਸਲ ਵਿੱਚ ਉਹ ਕਿਹੜੇ ਸਬਕ ਹਨ ਜਿਹੜੇ ਸਾਨੂੰ ਇਹਨਾਂ ਦਿਹਾੜਿਆਂ ਤੋਂ ਆਪਣੇ ਜੀਵਨ ਵਿੱਚ ਧਾਰਨ ਕਰਨੇ ਚਾਹੀਦੇ ਹਨ, ਤਾਂ ਜੋ ਇਹ ਦਿਨ ਮਨਾਉਣੇ ਸਫਲ ਹੋਣ? ਮੇਰਾ ਇਹ ਮੰਨਣਾ ਹੈ ਕਿ ਸ਼ਹੀਦ ਊਧਮ ਸਿੰਘ ਦੇ ਜੀਵਨ ਅਤੇ ਸ਼ਹਾਦਤ ਤੋਂ ਪੰਜ ਗੁਣਾਤਮਕ ਗੱਲਾਂ ਸਿੱਖਣ ਨੂੰ ਮਿਲਦੀਆਂ ਹਨ, ਜੋ ਸਾਨੂੰ ਗ੍ਰਹਿਣ ਕਰਨੀਆਂ ਚਾਹੀਦੀਆਂ ਹਨ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਪਹਿਲਾ, ਦੇਸ਼ ਪ੍ਰੇਮ ਨਾਲ ਭਰਪੂਰ ਜੀਵਨ। ਊਧਮ ਸਿੰਘ ਨੇ ਆਪਣੀਆਂ ਨਿੱਜੀ ਸੁੱਖ ਸਹੂਲਤਾਂ ਤੋਂ ਵੱਧ ਦੇਸ਼ ਦੀ ਆਜ਼ਾਦੀ ਨੂੰ ਤਰਜੀਹ ਦਿੱਤੀ। ਇਹ ਸਿਖਾਉਂਦਾ ਹੈ ਕਿ ਜਦੋਂ ਸੱਚ ਅਤੇ ਨਿਆਂ ਦੀ ਗੱਲ ਹੋਵੇ ਤਾਂ ਹਿੰਮਤ ਨਾਲ ਅੱਗੇ ਵਧਣਾ ਚਾਹੀਦਾ ਹੈ। ਸੰਕਲਪ ਦੀ ਸ਼ਕਤੀ। ਊਧਮ ਸਿੰਘ ਨੇ 10 ਸਾਲਾਂ ਤੋਂ ਵੱਧ ਸਮੇਂ ਤੱਕ ਆਪਣੇ ਉਦੇਸ਼ ਨੂੰ ਨਹੀਂ ਭੁਲਾਇਆ। ਇਹ ਅੱਜ ਦੇ ਨੌਜਵਾਨਾਂ ਨੂੰ ਸਿਖਾਉਂਦਾ ਹੈ ਕਿ ਜੇ ਮਨ ਵਿੱਚ ਪੱਕੀ ਨੀਤ ਹੋਵੇ ਤਾਂ ਕੋਈ ਵੀ ਕੰਮ ਅਸੰਭਵ ਨਹੀਂ। ਸੱਭਿਆਚਾਰ ਤੇ ਪਛਾਣ ਦੀ ਰੱਖਿਆ। ਵਿਦੇਸ਼ਾਂ ਵਿੱਚ ਰਹਿ ਕੇ ਵੀ ਊਧਮ ਸਿੰਘ ਨੇ ਆਪਣੇ ਪੰਜਾਬੀ ਸੱਭਿਆਚਾਰ, ਆਪਣੀ ਪਛਾਣ ਤੇ ਆਪਣੇ ਗੁਰੂਆਂ ਦੇ ਸਿਧਾਂਤਾਂ ਨੂੰ ਨਹੀਂ ਭੁਲਾਇਆ। ਨੌਜਵਾਨਾਂ ਨੂੰ ਆਪਣੀ ਜੜ੍ਹ ਨਾਲ ਜੁੜੇ ਰਹਿਣਾ ਚਾਹੀਦਾ ਹੈ। ਸਮਾਜਿਕ ਨਿਆਂ ਲਈ ਆਵਾਜ਼। ਉਹ ਕਿਸੇ ਧਰਮ ਜਾਂ ਜਾਤੀ ਲਈ ਨਹੀਂ, ਸਾਰੀ ਮਨੁੱਖਤਾ ਲਈ ਲੜਿਆ। ਅੱਜ ਜਦ ਅਸਹਿਣਸ਼ੀਲਤਾ ਵੱਧ ਰਹੀ ਹੈ ਤਾਂ ਸ਼ਹੀਦ ਊਧਮ ਸਿੰਘ ਸਾਡੇ ਸਾਰਿਆਂ ਲਈ ਸਮਾਜਿਕ ਨਿਆਂ ਅਤੇ ਸਮਾਨਤਾ ਦੀ ਪ੍ਰੇਰਨਾ ਹਨ। ਮੌਤ ਵੀ ਪ੍ਰੇਰਕ ਬਣ ਸਕਦੀ ਹੈ। ਉਹ ਮਰਿਆ ਨਹੀਂ, ਉਹ ਅੱਜ ਵੀ ਜਿਉਂਦਾ ਹੈ। ਉਹ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਦਾ ਮਕਸਦ ਸਿਰਫ ਜੀਵਨ ਬਸਰ ਕਰਨਾ ਨਹੀਂ, ਸਗੋਂ ਕਿਸੇ ਉੱਚੇ ਉਦੇਸ਼ ਲਈ ਜਿਉਣਾ ਹੈ। ਇਹ ਮਹੱਤਵਪੂਰਨ ਗੁਣ ਹਨ ਜਿਹੜੇ ਮੈਨੂੰ ਲੱਗਦਾ ਹੈ ਕਿ ਸ਼ਹੀਦ ਊਧਮ ਸਿੰਘ ਦੀ ਸ਼ਖਸੀਅਤ ਅਤੇ ਸ਼ਹਾਦਤ ਤੋਂ ਉੱਭਰ ਕੇ ਸਾਡੇ ਸਾਹਮਣੇ ਪ੍ਰਗਟ ਹੁੰਦੇ ਹਨ, ਜਿਨ੍ਹਾਂ ਤੇ ਚੱਲਦੇ ਹੋਏ ਅਸੀਂ ਆਪਣੇ ਮਹਾਨਾਇਕਾਂ ਨੂੰ ਯਾਦ ਰੱਖੀਏ।
ਗੁਰਬਾਣੀ ਦੇ ਲੜ ਲੱਗੀਏ ਅਤੇ Shaheed Udham Singh ਦੀ ਕੁਰਬਾਨੀ ਨੂੰ ਯਾਦ ਰੱਖਦੇ ਹੋਏ ਹੱਕ, ਸੱਚ, ਨਿਆਂ ਤੇ ਸਵੈਮਾਨ ਜਿਹੇ ਗੁਣਾਂ ਨੂੰ ਆਪਣੇ ਅੰਦਰ ਪਰੋਈਏ, ਤਾਂ ਹੀ ਇਹ ਦਿਹਾੜੇ ਮਨਾਉਣੇ ਸਾਰਥਕ ਹੋਣਗੇ। ਇਹ ਆਰਟੀਕਲ ਅਜੀਤ ਨਿਊਜ਼ਪੇਪਰ ਦੇ ਵਿੱਚ ਪ੍ਰੋਫੈਸਰ ਡਾਕਟਰ ਕਰਮਜੀਤ ਸਿੰਘ ਵੱਲੋਂ ਲਿਖਿਆ ਗਿਆ ਸੀ, ਜਿਹੜਾ ਮੈਂ ਅੱਜ ਤੁਹਾਨੂੰ ਸੁਣਾਇਆ ਹੈ।